ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨਾਲ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਇੱਕ ਸੱਚੀ ਜੋ ਘਟਨਾ, ਉਹਨਾਂ ਦੇ ਬਚਨਾਂ ਦੀ ਕਰਾਮਾਤ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਵਾਰੀ ਇੱਕ ਬੀਬੀ ਸੰਗਤ ਦੇ ਵਿੱਚ ਬੈਠੀ ਉੱਚੀ ਉੱਚੀ ਰੋਣ ਲੱਗ ਪਈ, ਤਾਂ ਬਾਬਾ ਜੀ ਨੇ ਆਪਣੇ ਸੇਵਾਦਾਰ ਬਾਬਾ ਪਰਮਜੀਤ ਸਿੰਘ ਜੀ ਨੂੰ ਕਿਹਾ ਕਿ ਪਰਮਜੀਤ ਭਾਈ, ਇਹ ਬੀਬੀ ਇੰਨਾ ਵੈਰਾਗ ਕਿਉਂ ਕਰ ਰਹੀ ਆ, ਇਹ ਕਿਉਂ ਰੋ ਰਹੀ ਆ ਭਾਈ, ਇਹਨੂੰ ਪੁੱਛ ਕੇ ਆ। ਤਾਂ ਬਾਬਾ ਜੀ ਦੇ ਜੋ ਸੇਵਾਦਾਰ ਸੀ ਉਹ ਗਏ ਉਹਨਾਂ ਦੇ ਕੋਲ ਅਤੇ ਪੁੱਛਿਆ ਵੀ ਬੀਬਾ ਜੀ ਤੁਹਾਨੂੰ ਕੀ ਹੋ ਗਿਆ, ਕਿਉਂ ਰੋ ਰਹੇ ਹੋ? ਤਾਂ ਦੁੱਖ ਦੇ ਵਿੱਚ ਅਕਸਰ ਹੀ ਹੁੰਦਾ ਹੈ ਕਿ ਇਨਸਾਨ ਦੀ ਜੋ ਜ਼ੁਬਾਨ ਹੈ ਉਹ ਘੱਟ ਬੋਲਦੀ ਹੈ ਤੇ ਅੱਖਾਂ ਜ਼ਿਆਦਾ ਬੋਲਦੀਆਂ ਹਨ। ਉਹ ਹੋਰ ਉੱਚੀ ਉੱਚੀ ਰੋਣ ਲੱਗ ਪਈ। ਤਾਂ ਸੇਵਾਦਾਰ ਨੇ ਫਿਰ ਪੁੱਛਿਆ ਵੀ ਬੀਬਾ ਜੀ, ਰੋ ਕੇ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਆਪ ਜੀ ਦੱਸੋ ਕਿਉਂ ਰੋ ਰਹੇ ਹੋ? ਤਾਂ ਉਸਨੇ ਦੱਸਿਆ ਕਿ ਮੈਂ ਬੜੀ ਆਸ ਲੈ ਕੇ ਮਹਾਂਪੁਰਸ਼ਾਂ ਦੇ ਕੋਲ ਆਈ ਹਾਂ, ਘਰ ਵਾਲਾ ਮੇਰਾ ਮਰ ਚੁੱਕਾ ਹੈ, ਬੱਚੀ ਮੇਰੀ ਵਿਆਹੁਣ ਵਾਲੀ ਹੈ, ਮੁੰਡਾ ਮੇਰਾ ਵਿਆਹੁਣ ਵਾਲਾ ਹੈ, ਬੇਰੁਜ਼ਗਾਰ ਹੈ, ਕੋਈ ਕੰਮ ਨਹੀਂ ਕਰਦਾ, ਮੇਰੇ ਸਿਰ ਤੇ ਕਰਜ਼ਾ ਬਹੁਤ ਜ਼ਿਆਦਾ ਹੈ। ਤਾਂ ਬਾਬਾ ਪਰਮਜੀਤ ਸਿੰਘ ਜੀ ਉਹਨਾਂ ਨੂੰ ਮਹਾਂਪੁਰਸ਼ਾਂ ਦੇ ਕੋਲ ਲੈ ਗਏ ਤੇ ਬਾਬਾ ਪਰਮਜੀਤ ਸਿੰਘ ਨੇ ਮਹਾਂਪੁਰਸ਼ਾਂ ਨੂੰ ਸਾਰੀ ਗੱਲ ਦੱਸੀ ਕਿ ਇਸ ਕਰਕੇ ਇਹ ਬੀਬੀ ਰੋ ਰਹੀ ਹੈ ਬਾਬਾ ਜੀ। ਤਾਂ ਜਦੋਂ ਮਹਾਂਪੁਰਸ਼ਾਂ ਨੇ ਉਸ ਬੀਬੀ ਵੱਲ ਦੇਖਿਆ ਤੇ ਕਿਹਾ ਕਿ ਜਾ ਬੀਬੀ, ਆਪਣੇ ਘਰ ਜਾ ਕੇ ਚੰਗੀ ਤਰ੍ਹਾਂ ਸਫਾਈ ਕਰਿਆ ਕਰ। ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਜੋ ਬਾਣੀ ਪੜ੍ਹਦੇ ਹਨ ਜਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਨ, ਉਹ ਸਿਰਫ ਸੱਤ ਵਚਨ ਕਰਕੇ ਹੀ ਗੱਲ ਨੂੰ ਮੰਨ ਲੈਂਦੇ ਹਨ, ਪਰ ਕਈਆਂ ਨੇ ਸੰਗਤ ਨਹੀਂ ਕੀਤੀ ਹੁੰਦੀ ਜਾਂ ਕਹਿ ਲਓ ਵੀ ਇੰਨਾ ਗਿਆਨ ਨਹੀਂ ਹੁੰਦਾ। ਉਹ ਬੀਬੀ ਵੀ ਉਹਨੂੰ ਇੰਨਾ ਕੋਈ ਗਿਆਨ ਨਹੀਂ ਸੀ, ਉਹਨੇ ਦੁਬਾਰਾ ਫੇਰ ਕਿਹਾ ਬਾਬਾ ਜੀ ਵੀ ਸਫਾਈ ਤਾਂ ਅਸੀਂ ਆਪਣੇ ਘਰ ਰੋਜ਼ ਕਰਦੇ ਹਾਂ। ਤਾਂ ਮਹਾਂਪੁਰਸ਼ਾਂ ਨੇ ਫੇਰ ਕਿਹਾ ਕਿ ਭਾਈ ਕੋਈ ਘਰ ਦੇ ਵਿੱਚ ਪੁਰਾਣਾ ਸੰਦੂਕ ਪਿਆ, ਜਾਂ ਚੰਗੀ ਤਰ੍ਹਾਂ ਸਾਫ਼ ਸਫਾਈ ਕਰਿਆ ਕਰੋ, ਉਹਨੂੰ ਸਾਫ਼ ਕਰ ਚੰਗੀ ਤਰ੍ਹਾਂ।
ਤਾਂ ਬਾਬਾ ਪਰਮਜੀਤ ਸਿੰਘ ਜੀ ਜੋ ਬਾਬਾ ਜੀ ਦੇ ਸੇਵਾਦਾਰ ਸੀ, ਉਹਨਾਂ ਨੇ ਕਿਹਾ ਬੀਬਾ ਜੀ ਆਜੋ, ਮੈਂ ਸਮਝਾ ਦਿੰਦਾ ਹਾਂ। ਤਾਂ ਉਹਨਾਂ ਨੇ ਕਿਹਾ ਵੀ ਮਹਾਂਪੁਰਸ਼ਾਂ ਨੇ ਜੋ ਗੱਲ ਕਹਿ ਦਿੱਤੀ ਨਾ, ਇਹਨੂੰ ਸੱਤ ਵਚਨ ਕਰਕੇ ਘਰੇ ਚਲੀ ਜਾ ਤੇ ਜਾ ਕੇ ਜਿਹੜਾ ਵੀ ਤੇਰੇ ਘਰੇ ਸੰਦੂਕ ਹੈ, ਪੇਟੀ ਹੈ, ਉਹਦੀ ਚੰਗੀ ਤਰ੍ਹਾਂ ਸਫਾਈ ਕਰ ਤੇ ਫਿਰ ਮਹਾਂਪੁਰਸ਼ਾਂ ਨੂੰ ਆ ਕੇ ਦੁਬਾਰਾ ਮਿਲ ਲੈਣਾ। ਤੇ ਉਹ ਮਾਤਾ ਘਰ ਆ ਗਈ। ਘਰ ਆ ਕੇ ਉਹਨੇ ਨਾਲ ਆਪਣੇ ਪੁੱਤਰ ਨੂੰ, ਧੀ ਨੂੰ ਲਾਇਆ ਤੇ ਜਦੋਂ ਜਿਹੜਾ ਉਹ ਪੁਰਾਣਾ ਸੰਦੂਕ ਸੀਗਾ ਉਹ ਉਸ ਦੀ ਸੱਸ ਦਾ ਸੀਗਾ। ਜਦੋਂ ਉਸਨੇ ਉਸ ਨੂੰ ਖੋਲ੍ਹਿਆ, ਸਾਰਾ ਸਮਾਨ ਬਾਹਰ ਕੱਢਿਆ, ਤਾਂ ਅਖੀਰ ਦੇ ਵਿੱਚ ਹੇਠਾਂ ਤੋਂ ਜਾ ਕੇ ਇੱਕ ਬਿਰਧ ਗੁਟਕਾ ਸਾਹਿਬ ਨਿਕਲਿਆ, ਜੋ ਕਿਸੇ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਸੀ, ਪਾਣੀ ਲੱਗਾ ਹੋਇਆ ਸੀ, ਅੰਗ ਫਟ ਚੁੱਕੇ ਸਨ। ਤਾਂ ਉਹ ਬਹੁਤ ਜ਼ਿਆਦਾ ਹੈਰਾਨ ਤੇ ਪਰੇਸ਼ਾਨ ਹੋ ਗਈ ਅਤੇ ਫਿਰ ਉਸਨੇ ਗ੍ਰੰਥੀ ਨਾਲ ਗੱਲ ਕੀਤੀ ਅਤੇ ਉਸ ਗੁਟਕਾ ਸਾਹਿਬ ਦਾ ਸੰਸਕਾਰ ਕਰ ਦਿੱਤਾ। ਫਿਰ ਉਹ ਮਹਾਂਪੁਰਸ਼ਾਂ ਦੇ ਕੋਲ ਦੁਬਾਰਾ ਫਿਰ ਚਲੀ ਗਈ ਤੇ ਜਦੋਂ ਉਹਨੇ ਮਹਾਂਪੁਰਸ਼ਾਂ ਨੂੰ ਜਾ ਕੇ ਸਾਰੀ ਗੱਲ ਦੱਸੀ ਤਾਂ ਮਹਾਂਪੁਰਸ਼ ਕਹਿੰਦੇ, ਭਾਈ ਜਿਸ ਘਰ ਦੇ ਵਿੱਚ ਗੁਰਬਾਣੀ ਦੇ ਗੁਟਕਿਆਂ ਦੀ ਸਾਂਭ ਸੰਭਾਲ ਨਹੀਂ, ਉਹਨਾਂ ਨੂੰ ਉੱਲੀ ਲੱਗ ਰਹੀ ਹੈ, ਘਰ ਨੂੰ ਤਾਂ ਆਪ ਹੀ ਉੱਲੀ ਲੱਗਣੀ ਹੈ। ਇਸ ਤਰ੍ਹਾਂ ਕਰੋ ਬੀਬਾ ਜੀ, ਆਪਣੀ ਗਲਤੀ ਨੂੰ, ਆਪਣੀ ਭੁੱਲ ਨੂੰ ਸਤਿਗੁਰੂ ਅੱਗੇ ਬਖਸ਼ਾ ਕੇ ਅਰਦਾਸ ਕਰਕੇ ਨਿਤਨੇਮ ਦੇ ਗੁਟਕੇ ਲੈ ਜਾਓ, ਸਵੇਰੇ ਸ਼ਾਮ ਨਿਤਨੇਮ ਕਰਿਆ ਕਰੋ, ਸਤਿਗੁਰੂ ਜੀ ਕਿਰਪਾ ਕਰਨਗੇ। ਤਾਂ ਉਹ ਬੀਬੀ ਬਾਬਾ ਜੀ ਨੂੰ ਨਮਸਕਾਰ ਕਰਕੇ ਤੇ ਇਹ ਗੱਲ ਮੰਨ ਕੇ ਨਿਤਨੇਮ ਦੇ ਗੁਟਕੇ ਸਾਹਿਬ ਘਰੇ ਲੈ ਆਈ। ਫਿਰ ਤਿੰਨੇ ਜਾਣੇ, ਉਸ ਦਾ ਪੁੱਤਰ ਵੀ ਅਤੇ ਧੀ ਵੀ, ਰੋਜ਼ ਨਿਤਨੇਮ ਕਰਨ ਲੱਗ ਗਏ। ਸਮਾਂ ਬੀਤਦੇ ਬੀਤਦੇ ਮਹਾਂਪੁਰਸ਼ ਜੋ ਉਹਨਾਂ ਦੇ ਸੇਵਾਦਾਰ ਨੇ ਬਾਬਾ ਪਰਮਜੀਤ ਸਿੰਘ ਜੀ, ਕਹਿੰਦੇ ਕਿ ਉਹ ਬੀਬੀ ਫਿਰ ਆਉਂਦੀ ਤਾਂ ਰਹੀ, ਪਰ ਤਿੰਨ ਸਾਲ ਲੱਗ ਗਏ। ਤਿੰਨ ਸਾਲਾਂ ਦੇ ਵਿੱਚ ਕਹਿੰਦੇ ਉਹਦਾ ਮੁੰਡਾ ਇਟਲੀ ਚਲਾ ਗਿਆ, ਧੀ ਦਾ ਵਿਆਹ ਹੋ ਗਿਆ। ਇਟਲੀ ਜਾ ਕੇ ਉਸਦੇ ਪੁੱਤਰ ਨੇ ਸਾਰਾ ਘਰ ਦਾ ਕਰਜ਼ਾ ਲਾਹ ਦਿੱਤਾ ਅਤੇ ਨਵੀਂ ਪੈਲੀ ਤੇ ਨਵੀਂ ਜ਼ਮੀਨ ਵੀ ਖਰੀਦ ਲਈ। ਤੇ ਇਹ ਘਟਨਾ ਬਾਬਾ ਪਰਮਜੀਤ ਸਿੰਘ ਜੀ ਨੇ ਫਿਰ ਆਪ ਦੱਸੀ ਵੀ ਭਾਈ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਕਿਹਾ ਸੀ ਕਿ ਘਰ ਦੇ ਵਿੱਚ ਜੇ ਗੁਟਕਾ ਸਾਹਿਬ, ਪੋਥੀ ਸਾਹਿਬ, ਸੈਂਚੀ ਸਾਹਿਬ, ਜੇ ਕੋਈ ਵੀ ਧਾਰਮਿਕ ਚੀਜ਼ ਹੈ ਤਾਂ ਉਸ ਦੀ ਨਿਰਾਦਰੀ ਨਾ ਕਰੋ, ਇਸ ਦਾ ਬਹੁਤ ਵੱਡਾ ਪਾਪ ਹੈ। ਤੇ ਜਿੰਨਾ ਹੋ ਸਕਦਾ ਹੈ ਬਾਣੀ ਦਾ ਸਤਿਕਾਰ ਕਰੋ। ਮਹਾਂਪੁਰਸ਼ ਕਹਿੰਦੇ ਸਨ ਕਿ ਜੋ ਗੁਰੂ ਦਾ ਸਿੱਖ ਹੁੰਦਾ ਹੈ ਉਹ ਨਿਤਨੇਮ ਕਦੇ ਵੀ ਨਹੀਂ ਛੱਡਦਾ। ਜਿਹੜਾ ਗੁਰੂ ਦਾ ਸਿੱਖ ਨਿਤਨੇਮ ਦੇ ਨਾਲ ਜੁੜਿਆ ਰਹੇਗਾ ਤੇ ਉਸ ਨੂੰ ਕੋਈ ਵੀ ਭਾਈ ਕਹਿੰਦੇ ਕਮੀ ਨਹੀਂ ਹੁੰਦੀ, ਕਿਉਂਕਿ ਮਹਾਰਾਜ ਨੇ ਤਾਂ ਗੁਰਬਾਣੀ ਦੇ ਵਿੱਚ ਆਪ ਹੀ ਲਿਖਿਆ ਹੈ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਸੋ ਸਤਿਗੁਰੂ ਦੇ ਘਰ ਤਾਂ ਸਭ ਕਿਛ ਹੀ ਹੈ। ਜੇ ਇਨਸਾਨ ਦੀ ਨੀਤ ਸਾਫ਼ ਹੋਵੇ ਤਾਂ ਉਹ ਪਰਮਾਤਮਾ ਵੀ ਕੋਈ ਓਹਲਾ ਨਹੀਂ ਰੱਖਦਾ। ਤੇ ਸਹਿਜੇ ਹੀ ਸਹਿਜੇ ਸਤਿਗੁਰੂ ਅਕਾਲ ਪੁਰਖ ਗੁਰੂ ਮਹਾਰਾਜ ਉਸ ਇਨਸਾਨ ਨੂੰ ਸਭ ਕੁਝ ਦੇ ਦਿੰਦੇ ਹਨ ਜਿਹੜਾ ਨਿਤਨੇਮ ਦੇ ਨਾਲ ਜੁੜਿਆ ਰਹਿੰਦਾ ਹੈ। ਜਿਹੜਾ ਨਿਤਨੇਮ ਨੂੰ ਛੱਡ ਕੇ ਇੱਧਰ ਉੱਧਰ ਚਲਾ ਜਾਂਦਾ ਹੈ ਪੀਰਾਂ ਦੇ ਮਸਾਣਾਂ ਤੇ, ਤੇ ਭਾਈ ਸਤਿਗੁਰੂ ਕਹਿੰਦੇ ਫਿਰ ਉਹਦਾ ਕੋਈ ਭਲਾ ਨਹੀਂ ਹੋ ਸਕਦਾ। ਉਹ ਮੇਰੇ ਤੋਂ ਕੋਈ ਉਮੀਦ ਨਾ ਰੱਖੇ, ਕਿਉਂਕਿ ਜੋ ਸ਼ਰਨ ਆਵੇਗਾ ਉਹੀ ਫਲ ਪਾਵੇਗਾ। ਸੋ ਇਸ ਤਰ੍ਹਾਂ ਮਹਾਂਪੁਰਸ਼ਾਂ ਦੇ ਬਚਨਾਂ ਨੇ ਉਹਨਾਂ ਦੀ ਇੰਨੀ ਕਮਾਈ ਸੀ, ਉਸ ਬੀਬੀ ਦਾ ਜੀਵਨ ਹੀ ਬਦਲ ਕੇ ਰੱਖ ਦਿੱਤਾ, ਬਾਣੀ ਨਾਲ ਜੋੜ ਦਿੱਤਾ, ਕਰਜ਼ਾ ਲਾਹ ਦਿੱਤਾ। ਸੋ ਸਾਨੂੰ ਵੀ ਮਹਾਂਪੁਰਸ਼ਾਂ ਦੇ ਬਚਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਆਓ ਆਪਾਂ ਵੀ ਨਿਤਨੇਮ ਦੇ ਨਾਲ ਜੁੜੀਏ ਤੇ ਆਪਣੇ ਗੁਰੂ ਤੇ ਪੂਰਾ ਵਿਸ਼ਵਾਸ ਰੱਖੀਏ। ਭੁੱਲਾਂ ਚੁੱਕਾਂ ਮਾਫ ਕਰਨਾ ਜੀ। ਜੇ ਵੀਡੀਓ ਆਪ ਜੀ ਨੂੰ ਚੰਗੀ ਲੱਗੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਕਮੈਂਟ ਕਮੈਂਟ ਕਰਨਾ, ਤਾਂ ਜੋ ਕਿਸੇ ਹੋਰ ਨੂੰ ਸੁਣ ਕੇ ਉਹਦਾ ਵੀ ਭਲਾ ਹੋ ਸਕੇ। ਸਿਰਫ ਮੇਰਾ ਮੇਨ ਪਰਪਸ ਉਦੇਸ਼ ਬਾਣੀ ਨਾਲ ਜੁੜਨਾ ਤੇ ਜੋੜਨ ਦਾ। ਭੁੱਲਾਂ ਚੁੱਕਾਂ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।